ਨਚ ਵਿਦਿਆ ਨਿਧਾਨ ਨਿਗਮੰ, ਨਚ ਗੁਣ ਗਿਆਨ ਨਾਮ Kirtan ਹੈ। ਮਹਾਰਾਜ ਕਹਿੰਦੇ ਨਾ ਹੀ ਮੈਂ ਵੇਦ ਵਿਦਿਆ ਦਾ ਖਜ਼ਾਨਾ ਹਾਂ, ਨਾ ਹੀ ਮੈਂ ਗੁਣਾਂ ਦਾ ਪਾਰਖੂ ਹਾਂ, ਨਾ ਹੀ ਮੇਰੇ ਪਾਸ ਪਰਮਾਤਮਾ ਦੀ ਕੋਈ ਸਿਫਤ ਸਲਾਹ ਹੈ। ਰੂਪਹੀਨ ਬੁੱਧ ਬਲਹੀਨੀ ਮੋਹਿ ਪਰਦੇਸਨ ਦੂਰ ਤੇ ਆਏ। ਮੇਰੇ ਕੋਲ ਤਾਂ ਕੋਈ ਵੀ ਗੁਣ ਨਹੀਂ ਹੈ। ਨਚ ਰਾਗ ਰਤਨ ਕੰਠੰ, ਨਹਿ ਚੰਚਲ ਚਤੁਰ ਚਾਤੁਰ ਹੈ। ਮੇਰੇ ਗਲੇ ਵਿੱਚ ਸ੍ਰੇਸ਼ਟ ਰਾਗ ਵੀ ਨਹੀਂ ਹੈ ਤੇ ਨਾ ਹੀ ਮੈਂ ਬਹੁਤਾ ਚੁਸਤ ਹਾਂ ਤੇ ਨਾ ਹੀ ਮੈਂ ਬਹੁਤਾ ਸਿਆਣਾ ਹਾਂ। ਨਚ ਰਾਗ ਰਤਨ ਕੰਠੰ, ਨਹਿ ਚੰਚਲ ਚਤੁਰ ਚਾਤੁਰ ਹੈ। ਭਾਗ ਉਦਮ ਲਬਦਿੰ, ਮਾਇਆ ਨਾਨਕ ਸਾਧ ਸੰਗ ਖਲ ਪੰਡਤ ਹੈ। ਪਰ ਹੇ ਸਤਿਗੁਰੂ ਜੀ, ਸਤਸੰਗ ਵਿੱਚ ਆ ਕੇ ਮੂਰਖ ਵੀ ਪੰਡਤ ਬਣ ਜਾਂਦੇ ਹਨ। ਇਹ ਤੇਰਾ ਆਸਰਾ ਹੈ, ਇਹ ਤੇਰੀ ਵਡਿਆਈ ਹੈ। ਆਖੋ ਸਤਨਾਮ। ਕੰਠ ਰਮਣਿਯੰ RAM RAM ਮਾਲਾ, ਹਸਤ ਊਚ ਪ੍ਰੇਮ ਧਾਰਣੀ। ਇਸ ਤਰ੍ਹਾਂ ਜਿਹੜਾ ਮਨੁੱਖ ਗਲੇ ਤੋਂ ਪਰਮਾਤਮਾ ਦੇ ਨਾਮ ਦੇ ਉਚਾਰਨ ਨੂੰ ਗਲੇ ਦੀ ਸੁੰਦਰ ਮਾਲਾ ਬਣਾਉਂਦਾ ਹੈ, ਭਾਵ ਹਿਰਦੇ ਵਿੱਚ ਪ੍ਰੇਮ ਟਿਕਾਣ ਨੂੰ ਮਾਲਾ ਮੰਨਦਾ ਹੈ। ਜੈ ਭਣ ਜੋ ਉੱਤਮ ਸ਼ਲੋਕ ਉਧਾਰਣ ਨੈਣ ਨੰਦਨੀ। ਜਿਹੜਾ ਮਨੁੱਖ ਰਸਨਾ ਨਾਲ ਸਿਫਤ ਸਲਾਹ ਦੀ ਬਾਣੀ ਉਚਾਰਦਾ ਹੈ, ਉਹ ਇਸ ਸੰਸਾਰ ਰੂਪੀ ਮਾਇਆ ਦੇ ਪ੍ਰਭਾਵ ਤੋਂ ਬਚ ਜਾਂਦਾ ਹੈ। ਗੁਰ ਮੰਤਰ ਹੀਣ ਸੈ ਜੋ ਪ੍ਰਾਣੀ, ਧ੍ਰਿਗੰਤ ਜਨਮ ਪ੍ਰਸ਼ਟਣੈ। ਮਹਾਰਾਜ ਕਹਿੰਦੇ ਗੁਰੂ ਦੇ ਮੰਤਰ ਤੋਂ ਹੀਣ ਹੈ ਜਿਹੜਾ ਮਨੁੱਖ, ਉਹਦਾ ਜਨਮ ਧਿਰਗ ਹੈ, ਉਹਦਾ ਜਿਉਣ ਧਿਰਗ ਹੈ। ਆਪਾਂ ਕਿੰਨੇ ਸ਼ਬਦ ਪੜ੍ਹਦੇ ਹਾਂ ਕਿ ਪਰਮਾਤਮਾ ਦੇ ਨਾਮ ਸਿਮਰਨ ਤੋਂ ਬਿਨਾਂ ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਇਹੋ ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਹੁਣ ਬੱਤੈ ਹਰ ਨਾਮ ਨਾ ਬੀਜੋ, ਅੱਗੇ ਭੁੱਖਾ ਕਿਆ ਖਾਏ, ਮਨ ਮੁਖਾਂ ਨੂੰ ਫਿਰ ਜਨਮ ਹੈ, ਨਾਨਕ ਹਰ ਪਾਏ। ਇਸ ਤਰ੍ਹਾਂ ਮਹਾਰਾਜ ਕਹਿੰਦੇ ਗੁਰ ਮੰਤਰ ਹੀਣ ਸੈ ਜੋ ਪ੍ਰਾਣੀ, ਤੇਰੇ ਗੰਤ ਜਨਮ ਪ੍ਰਸ਼ਟਣ ਹੈ। ਇਸ ਤਰ੍ਹਾਂ ਭਾਈ ਪਰਮਾਤਮਾ ਦੇ ਨਾਮ ਤੋਂ ਬਿਨਾਂ ਜੀਵਨ ਆ ਜਿਹੜਾ ਉਹ ਸੱਖਣਾ ਹੈ ਤੇ ਉਹ ਫਟਕਾਰ ਯੋਗ ਹੈ। ਕੂਕਰ ਹੈ ਸੂਕਰ ਹੈ, ਗਰਦਬ ਹੈ ਕਾਕ ਹੈ, ਸਰਪਨ ਹੈ ਤੁਲ ਖਲ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਉਹ ਇੰਨੀਆਂ ਜੂਨਾਂ ਦੇ ਬਰਾਬਰ ਹੈ ਤੇ ਇੰਨੀਆਂ ਜੂਨਾਂ ਭੋਗਦਾ ਹੈ। ਤੇ ਕੂਕਰ ਹੈ ਕਾਂ, ਸੂਕਰ ਹੈ ਸੂਰ, ਗਰਦਬ ਹੈ ਗਧਾ, ਕਾਕ ਹੈ ਕਾਂ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਭਾਈ ਇਹ ਫਿਰ ਜੂਨਾਂ ਉਹਨੂੰ ਭੋਗਣੀਆਂ ਪੈਂਦੀਆਂ ਤੇ ਜਿਉਂਦੇ ਜੀ ਵੀ ਉਹਦੇ ਬਰਾਬਰ ਦਾ ਰਹਿੰਦਾ ਹੈ। ਕੂਕਰ ਹੈ, ਸੂਕਰ ਹੈ, ਗਰਦਬ ਹੈ, ਕੱਕ ਹੈ, ਸਰਪਨ ਹੈ, ਤੁਲ ਖਲ ਹੈ। ਚਰਨਾਰ ਬਿੰਦ ਭਜਨੰ ਹਿਰਦਯੰ ਨਾਮ ਧਾਰਨ ਹੈ। ਜਿਹੜਾ ਮਨੁੱਖ ਆਪਣੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਧਾਰਨ ਕਰ ਲੈਂਦਾ ਹੈ, ਪਰਮਾਤਮਾ ਦੇ ਨਾਮ ਨੂੰ ਟਿਕਾ ਲੈਂਦਾ ਹੈ, ਪਰਮਾਤਮਾ ਦੇ ਚਰਨ ਕਮਲਾਂ ਨੂੰ ਸਿਮਰਦਾ ਹੈ। ਕੀਰਤਨੰ ਸਾਧ ਸੰਗੇਣ ਨਾਨਕ ਨੈ ਦ੍ਰਿਸ਼ਟੰਤ ਜਮਦੂਤਨ ਹੈ। ਸਾਧ ਸੰਗਤ ਵਿੱਚ ਜੁੜ ਕੇ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ ਤੇ ਜਮਰਾਜ ਦੇ ਦੂਤ ਉਸ ਮਨੁੱਖ ਵੱਲ ਤੱਕ ਵੀ ਨਹੀਂ ਸਕਦੇ, ਏਡੀ ਵੱਡੀ ਰਹਿਮਤ ਹੈ। ਆਖੋ ਸਤਨਾਮ। ਕਿਉਂਕਿ ਵਿਕਾਰ ਉਸ ਦੇ ਨੇੜੇ ਵੀ ਢੁਕਦੇ ਨਹੀਂ। ਕੀਰਤਨੰ ਸਾਧ ਸੰਗੇਣ ਭਾਵ ਗੁਰੂ ਦੀ ਕੀਰਤੀ ਵਿੱਚ ਜੁੜਨਾ, ਸੰਗਤ ਕਰਨੀ। ਫਿਰ ਮਹਾਰਾਜ ਕਹਿੰਦੇ ਨੈ ਦ੍ਰਿਸ਼ਟੰਤ ਭਾਵ ਦੇਖ ਵੀ ਨਹੀਂ ਸਕਦੇ, ਜਮਦੂਤਨ ਹੈ ਜਮਦੂਤ। ਹੁਣ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਅਸੀਂ ਸੰਸਾਰਕ ਚੀਜ਼ਾਂ ਨੂੰ ਪਹਿਲ ਦੇ ਰਹੇ ਹਾਂ, ਉਹਨਾਂ ਨੂੰ ਦੁਰਲੱਭ ਸਮਝਦੇ ਹਾਂ, ਭਾਵ ਉਹਨਾਂ ਨੂੰ ਕੀਮਤੀ ਸਮਝਦੇ ਹਾਂ। ਇਹ ਸਭ ਤੋਂ ਕੀਮਤੀ ਸਮਾਂ ਹੈ ਸਤਸੰਗ ਦਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਕੀਮਤੀ ਚੀਜ਼ ਹੈ ਕਿਹੜੀ? ਨਚ ਦੁਰਲਭੰ ਤਨੰ ਰੂਪੰ, ਨਚ ਦੁਰਲਭੰ ਸਵਰਗ ਰਾਜਨ ਹੈ, ਨਚ ਦੁਰਲਭੰ ਭੋਜਨੰ ਵਿੰਜਨੰ, ਨਚ ਦੁਰਲਭੰ ਸਵਛ ਅੰਬਰ ਹੈ। ਮਹਾਰਾਜ ਕਹਿੰਦੇ ਧਨ ਮਿਲ ਜਾਣਾ, ਸੋਹਣਾ ਰੂਪ ਮਿਲ ਜਾਣਾ ਕੋਈ ਔਖੀ ਗੱਲ ਨਹੀਂ ਹੈ, ਬਹੁਤ ਮਨੁੱਖਾਂ ਨੂੰ ਮਿਲ ਜਾਂਦੀਆਂ ਇਹ ਚੀਜ਼ਾਂ। ਦੁਰਲਭੰ ਸਵਰਗ ਰਾਜਨ ਹੈ, ਸਵਰਗਾਂ ਦਾ ਰਾਜ ਵੀ ਮਿਲ ਜਾਣਾ। ਨਚ ਦੁਰਲਭੰ ਭੋਜਨੰ ਵਿੰਜਨੰ ਭਾਵ ਸਵਾਦਲਾ ਖਾਣਾ, ਸਵਾਦਲਾ ਪ੍ਰਸ਼ਾਦਾ। ਬੜੀ ਦੂਰ ਦੂਰ ਜਾ ਕੇ ਲੋਕ ਸਵਾਦਲਾ ਖਾਣਾ ਖਾਂਦੇ ਆ, ਪਰ ਮਹਾਰਾਜ ਕਹਿੰਦੇ ਨਹੀਂ, ਨਚ ਭਾਵ ਨਹੀਂ, ਨਚ ਦੁਰਲਭੰ ਭੋਜਨੰ ਵਿੰਜਨੰ, ਨਚ ਦੁਰਲਭੰ ਸਵਛ ਅੰਬਰ ਹੈ। ਕਹਿੰਦੇ ਬਹੁਤੇ ਸਵਾਦਲੇ ਖਾਣੇ ਮਿਲ ਜਾਣੇ ਕੋਈ ਵੱਡੀ ਗੱਲ ਨਹੀਂ ਹੈ। ਸਵਛ ਅੰਬਰ ਹੈ ਭਾਵ ਸੋਹਣੇ ਕੱਪੜੇ ਮਿਲ ਜਾਣੇ, ਇਹ ਵੀ ਕੋਈ ਬਹੁਤੀ ਦੁਰਲੱਭ ਚੀਜ਼ ਨਹੀਂ ਹੈ। ਨਚ ਦੁਰਲਭੰ ਸੁਤ ਮਿੱਤਰ ਭਰਾਤ ਬਾਂਧਵ, ਨਚ ਦੁਰਲਭੰ ਬਨਤਾ ਬਿਲਾਸ ਹੈ। ਮਹਾਰਾਜ ਕਹਿੰਦੇ ਮਿੱਤਰ ਭਰਾ ਰਿਸ਼ਤੇਦਾਰਾਂ ਦਾ ਮਿਲਣਾ ਮੁਸ਼ਕਲ ਨਹੀਂ ਹੈ।
ਇਹ ਵੀ ਮਿਲ ਜਾਂਦੇ ਆ ਸਭ ਨੂੰ। ਨਚ ਦੁਰਲਭੰ ਸੁਤ ਮਿੱਤਰ ਭਰਾਂਤ ਬਾਂਧਵ, ਨਚ ਦੁਰਲਭੰ ਬਨਤਾ ਵਿਲਾਸ ਹੈ। ਮਿੱਤਰ ਭਰਾ ਰਿਸ਼ਤੇਦਾਰਾਂ ਦਾ ਮਿਲ ਜਾਣਾ ਮੁਸ਼ਕਲ ਨਹੀਂ ਹੈ, ਪਰਿਵਾਰ ਦਾ ਮਿਲ ਜਾਣਾ ਮੁਸ਼ਕਲ ਨਹੀਂ ਹੈ। ਨਚ ਦੁਰਲਭੰ ਵਿਦਿਆ ਪ੍ਰਵੀਣੰ, ਬਹੁਤ ਵਿੱਦਿਆ ਵੀ ਮਿਲ ਜਾਂਦੀ ਹੈ, ਬੰਦਾ ਗਿਆਨਵਾਨ ਵੀ ਹੋ ਜਾਂਦਾ ਹੈ। ਵਿੱਦਿਆ ਪ੍ਰਵੀਣੰ। ਨਚ ਦੁਰਲਭੰ ਚਤੁਰ ਚੰਚਲ ਹੈ। ਕਹਿੰਦੇ ਵਿੱਦਿਆ ਦੀ ਸਹਾਇਤਾ ਨਾਲ ਬੰਦਾ ਤਿੱਖੀ ਬੁੱਧੀ ਵਾਲਾ ਬਣ ਜਾਂਦਾ ਹੈ, ਬਹੁਤ ਚਾਤਰ ਚਲਾਕ ਵੀ ਬਣ ਜਾਂਦਾ ਹੈ। ਇਹ ਵੀ ਹੋਣਾ ਕੋਈ ਬਹੁਤੀ ਕੀਮਤੀ ਚੀਜ਼ ਨਹੀਂ ਹੈ। ਫਿਰ ਮਹਾਰਾਜ ਕਹਿੰਦੇ ਆ ਕੀਮਤੀ ਚੀਜ਼ ਹੈ ਕਿਹੜੀ? ਹੁਣ ਸ਼ਬਦ ਦੇ ਇਸ ਸ਼ਬਦ ਦੇ ਲਾਸਟ ਵਿੱਚ ਗੁਰੂ ਸਾਹਿਬ ਜੀ ਦੱਸਦੇ ਆ ਕਿ ਦੁਰਲੱਭ ਚੀਜ਼ ਹੈ ਕਿਹੜੀ। ਮਹਾਰਾਜ ਕਹਿੰਦੇ ਦੁਰਲੱਭੰ ਏਕ ਭਗਵਾਨ ਨਾਮ ਹੈ। ਵੀ ਸਭ ਤੋਂ ਦੁਰਲੱਭ ਚੀਜ਼, ਸਭ ਤੋਂ ਕੀਮਤੀ ਚੀਜ਼ ਇਹ ਹੈ, ਦੁਰਲੱਭੰ ਏਕ ਭਗਵਾਨ ਨਾਮ ਹੈ, ਉਹ ਭਗਵਾਨ ਦਾ ਨਾਮ ਹੈ। ਆਖੋ ਸਤਨਾਮ। ਤੇ ਫਿਰ ਮਹਾਰਾਜ ਐਡਰੈਸ ਵੀ ਦੱਸਦੇ ਆ ਵੀ ਲੱਭਦਾ ਕਿੱਥੋਂ ਹੈ ਪਰਮਾਤਮਾ ਦਾ ਨਾਮ। ਪਹਿਲਾਂ ਦੱਸਿਆ ਵੀ ਸਭ ਤੋਂ ਕੀਮਤੀ ਚੀਜ਼ ਨਾਮ ਹੈ, ਹੁਣ ਮਹਾਰਾਜ ਕਹਿੰਦੇ ਲੱਭਦਾ ਕਿੱਥੋਂ ਹੈ? ਲਬਦਿਅੰ ਸਾਧ ਸੰਗ ਕਿਰਪਾ ਪ੍ਰਭੰ। ਇਹ ਸਤਸੰਗ ਵਿੱਚੋਂ ਲੱਭਦਾ ਹੈ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਲੱਭਦਾ ਹੈ। ਆਖੋ ਸਤਨਾਮ। ਜਤ ਕਤ ਹੈ ਤਤ ਹੈ ਦ੍ਰਿਸ਼ਟੰ, ਸਵਰਗ ਮਰਤ ਪਿਆਲ ਲੋਕ ਹੈ। ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਜਿਸ ਬੰਦੇ ਨੇ ਉਸ ਪਰਮਾਤਮਾ ਨੂੰ ਸੁਰਗ ਮਾਤ ਲੋਕ ਪਾਤਾਲ ਲੋਕ ਹਰ ਥਾਂ ਵੇਖ ਲਿਆ ਹੈ। ਜਤ ਕਤ ਹੈ ਤਤ ਹੈ ਦ੍ਰਿਸ਼ਟੰ, ਸਵਰਗ ਮਰਤ ਪਿਆਲ ਲੋਕ ਹੈ। ਸਰਬੱਤਰ ਰਾਮਣੰ ਗੋਵਿੰਦ ਹੈ, ਨਾਨਕ ਲੇਪ ਸ਼ੇਪ ਨਾ ਲਿਪਿਅਤੇ। ਜੋ ਸਰਬ ਵਿਆਪਕ ਹੈ, ਪ੍ਰਿਥਵੀ ਦਾ ਮਾਲਕ ਹੈ, ਉਹ ਵਿਕਾਰਾਂ ਦੇ ਪੋਚੇ ਨਾਲ ਕਦੇ ਵੀ ਲਿਬੜਦਾ ਨਹੀਂ, ਮੈਲਾ ਨਹੀਂ ਹੁੰਦਾ ਹੈ। ਸਰਬੱਤ ਰਮਣੰ ਗੋਵਿੰਦਾ, ਨਾਨਕ ਲੇਪ ਸ਼ੇਪ ਨਾ ਲਿਪਿਅਤੇ। ਵਿਖਿਆ ਭਯੰਤ ਅੰਮ੍ਰਿਤੰ, ਦ੍ਰਿਸ਼ਟਾ ਸਖਾ ਸਵੱਜਨ ਹੈ। ਸਤਿਗੁਰੂ ਜੀ ਕਹਿੰਦੇ ਜ਼ਹਿਰ ਉਹਦੇ ਵਾਸਤੇ ਅੰਮ੍ਰਿਤ ਬਣ ਜਾਂਦਾ ਹੈ ਤੇ ਦੋਖੀ ਉਸ ਦੇ ਮਿੱਤਰ ਤੇ ਕਰੀਬੀ ਰਿਸ਼ਤੇਦਾਰ ਬਣ ਜਾਂਦੇ ਹਨ। ਦੁਖਿਅੰ ਭਯੰਤ ਸੁਖਿਅੰ ਭੈ ਪੀਤੰ ਨਾ ਨਿਰਭੈ ਹੈ। ਤੇ ਦੁੱਖ ਕਲੇਸ਼ ਸੁੱਖ ਬਣ ਜਾਂਦੇ ਹਨ। ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ। ਜੇ ਉਹ ਪਹਿਲਾਂ ਅਨੇਕਾਂ ਡਰਾਂ ਨਾਲ ਸਹਿਮਿਆ ਹੋਇਆ ਤਾਂ ਉਹ ਨਿਡਰ ਹੋ ਜਾਂਦਾ ਹੈ, ਉਹਦੇ ਡਰ ਵੀ ਦੂਰ ਹੋ ਜਾਂਦੇ ਹਨ।
ਥਾਨ ਬਿਹੂਨ ਵਿਸਰਾਮ ਨਾਮੰ, ਨਾਨਕ ਕਿਰਪਾਲ ਹਰ ਹਰ ਗੁਰ ਹੈ। ਮਹਾਰਾਜ ਕਹਿੰਦੇ ਅਨੇਕਾਂ ਜੂਨਾਂ ਵਿੱਚ ਭਟਕਦੇ ਨੂੰ ਪਰਮਾਤਮਾ ਦੇ ਨਾਮ ਦਾ ਸਹਾਰਾ ਆਸਰਾ ਮਿਲ ਜਾਂਦਾ ਹੈ। ਆਖੋ ਸਤਨਾਮ। ਸਰਬ ਸੀਲ ਮਮੰ ਸੀਲੰ, ਸਰਬ ਪਾਵਨ ਮਮ ਪਾਵਨ ਹੈ। ਜੋ ਪਰਮਾਤਮਾ ਸਭ ਜੀਵਾਂ ਨੂੰ ਸ਼ਾਂਤੀ ਸੁਭਾਅ ਦੇਣ ਵਾਲਾ ਹੈ ਤੇ ਮੈਨੂੰ ਵੀ ਉਹ ਸ਼ਾਂਤੀ ਸੁਭਾਅ ਦਿੰਦਾ ਹੈ। ਜੋ ਸਭ ਨੂੰ ਪਵਿੱਤਰ ਕਰਨ ਦੇ ਸਮਰੱਥ ਹੈ ਤੇ ਮੇਰਾ ਵੀ ਉਹੀ ਪਵਿੱਤਰ ਕਰਤਾ ਹੈ, ਮੈਨੂੰ ਵੀ ਉਹੀ ਪਵਿੱਤਰ ਕਰਨ ਵਾਲਾ ਹੈ। ਸਰਬ ਕਰਤ ਮਮੰ ਕਰਤਾ, ਨਾਨਕ ਲੇਪ ਸ਼ੇਪ ਨਾ ਲਿਪਿਅਤੇ। ਜੋ ਮਾਲਕ ਸਭ ਜੀਵਾਂ ਨੂੰ ਰਚਣ ਦੇ ਸਮਰੱਥ ਹੈ, ਜਿਹਨੇ ਰਚਨਾ ਕੀਤੀ ਹੈ, ਸਾਧੋ ਰਚਨਾ ਰਾਮ ਬਣਾਈ। ਕਿਹਨੇ ਬਣਾਈ ਹੈ ਜੀ? ਪਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਜੀ ਨੇ। ਸਰਬ ਕਰਤਬ ਮਮੰ ਕਰਤਾ, ਜੋ ਪ੍ਰਭੂ ਸਭ ਜੀਵਾਂ ਨੂੰ ਰਚਣ ਦੇ ਸਮਰੱਥ ਹੈ ਉਹੀ ਮੇਰਾ ਕਰਤਾ ਹੈ। ਉਹ ਪ੍ਰਭੂ ਵਿਕਾਰਾਂ ਦੇ ਪੋਚੇ ਨਾਲ ਕਦੇ ਵੀ ਉਹ ਮੈਲਾ ਨਹੀਂ ਹੁੰਦਾ। ਨਾਨਕ ਲੇਪ ਸ਼ੇਪ ਨਾ ਲਿਪਿਅਤੇ, ਭਾਵ ਲਿਪਿਆ ਨਹੀਂ ਜਾਂਦਾ। ਨਹਿ ਸੀਤਲੰ ਚੰਦਰ ਦੇਵ ਹੈ, ਨਹਿ ਸੀਤਲੰ ਬਾਵਨ ਚੰਦਨ ਹੈ। ਚੰਦਰਮਾ ਉਤਨਾ ਠੰਡ ਅਪਣਾਉਣ ਵਾਲਾ ਨਹੀਂ ਹੈ, ਨਾ ਹੀ ਚਿੱਟਾ ਚੰਦਨ ਉਤਨੀ ਠੰਡ ਅਪੜਾ ਸਕਦਾ ਹੈ। ਨਹਿ ਸੀਤਲੰ ਚੰਦਰ ਦੇਵ ਹੈ, ਨਹਿ ਸੀਤਲੰ ਬਾਵਨ ਚੰਦਨ ਹੈ। ਚੰਦਰਮਾ ਵੀ ਉਨੀ ਠੰਡ ਨਹੀਂ ਅਪੜਾ ਸਕਦਾ, ਨਾ ਹੀ ਚਿੱਟਾ ਚੰਦਨ ਉਤਨੀ ਠੰਡ ਅਪੜਾ ਸਕਦਾ ਹੈ। ਨਹਿ ਸੀਤਲੰ ਸੇਤੁ ਰੁਤੇਣ, ਨਾਨਕ ਸੀਤਲੰ ਸਾਧ ਸਵਜਨ ਹੈ। ਨਾ ਹੀ ਸਰਦੀਆਂ ਦੀ ਬਹਾਰ ਉਤਨੀ ਠੰਡ ਦੇ ਸਕਦੀ ਹੈ ਜਿਤਨੀ ਠੰਡ ਸ਼ਾਂਤੀ ਗੁਰਮੁਖ ਸਾਧ ਜਨ ਦਿੰਦੇ ਹਨ। ਆਖੋ ਸਤਨਾਮ। ਸੀਤਲੰ ਸਾਧ ਸਵਜਨ ਹੈ, ਸਤਸੰਗ ਗੁਰਮੁਖ ਜਨ ਸਾਧ ਜਨ ਜਿਤਨੀ ਆਤਮਿਕ ਸ਼ਾਂਤੀ ਦਿੰਦੇ ਹਨ। ਜਦੋਂ ਆਤਮਾ ਨੂੰ ਸ਼ਾਂਤੀ ਨਹੀਂ, ਭਾਵੇਂ ਮੌਸਮ ਜਿੰਨਾ ਮਰਜ਼ੀ ਠੰਡਾ ਹੈ, ਜਦੋਂ ਮਨ ਘਬਰਾਇਆ ਹੋਇਆ ਤੇ ਸਿਆਲ 'ਚ ਵੀ ਗਰਮੀ ਆਉਣ ਲੱਗ ਜਾਂਦੀ ਹੈ। ਮਨ ਘਬਰਾਇਆ ਹੋਵੇ, ਕੋਈ ਦੁੱਖ ਵਿੱਚ ਗਰਸਿਆ ਹੋਵੇ ਤੇ ਏਸੀ ਲੱਗਿਆ ਹੋਵੇ ਤਾਂ ਵੀ ਗਰਮੀ ਆਉਣ ਲੱਗ ਜਾਂਦੀ ਹੈ। ਕੋਈ ਐਸੀ ਕਾਲ ਆ ਜਾਏ, ਐਸਾ ਫੋਨ ਆ ਜਾਏ, ਭਾਵੇਂ ਜਮਾਂ ਠੰਡ ਹੈ ਭਾਵੇਂ ਸਰਦੀ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਉਹ ਚੀਜ਼ਾਂ ਠੰਡ ਨਹੀਂ ਦੇ ਸਕਦੀਆਂ ਮਨ ਨੂੰ, ਨਾ ਮਾਇਆ, ਨਾ ਰੁੱਤ ਤੇ ਨਾ ਕੋਈ ਚੰਦਨ, ਨਾ ਕੋਈ ਐਸੀ ਚੀਜ਼ ਕੋਈ ਨਹੀਂ ਹੈ ਜਿਹੜੀ ਠੰਡ ਦੇ ਸਕਦੀ ਹੋਵੇ।
ਮੰਤਰੰ RAM RAM ਨਾਮੰ ਧਿਆਨੰ ਸਰਵਤਰ ਪੂਰਨ ਹੈ। ਇਸ ਤਰ੍ਹਾਂ ਵਾਲੇ ਕਹਿੰਦੇ Bhai ਪਰਮਾਤਮਾ ਦਾ ਨਾਮ ਰਸਨਾ ਨਾਲ ਜਪਣਾ ਅਤੇ ਉਹਨੂੰ ਸਰਬ ਵਿਆਪਕ ਜਾਣ ਕੇ ਉਸ ਵਿੱਚ ਸੁਰਤ ਜੋੜਨੀ ਹੈ। ਸੁਰਤ ਜੁੜੀ ਹੋਈ ਹੈ, ਫਿਰ ਮਨੁੱਖ ਬਹੁਤਾ ਘਬਰਾਉਂਦਾ ਨਹੀਂ ਹੈ, ਉਹਦੇ ਅੰਦਰ ਟਿਕਾਅ ਬਣਿਆ ਹੁੰਦਾ। ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਨ ਹੈ। ਸੁੱਖਾਂ ਦੁੱਖਾਂ ਨੂੰ ਇੱਕੋ ਜਿਹਾ ਸਮਝਣਾ ਤੇ ਪਵਿੱਤਰ ਤੇ ਵੈਰ ਰਹਿਤ ਜੀਵਨ ਜਿਉਣਾ। ਦਇਆਲ ਸਰਵੱਤਰ ਜੀਆਂ ਪੰਚ ਦੋਖ ਵਿਵਰਜਿਤ ਹੈ। ਸਾਰੇ ਜੀਵਾਂ ਨਾਲ ਪਿਆਰ ਹਮਦਰਦੀ ਰੱਖਣੀ ਅਤੇ ਕਾਮ ਕ੍ਰੋਧ ਪੰਜੇ ਵਿਕਾਰਾਂ ਤੋਂ ਬਚੇ ਰਹਿਣਾ। ਭੋਜਨੰ ਗੋਪਾਲ ਕੀਰਤਨੰ ਅਲਪ ਮਾਇਆ ਜਲ ਕਮਲ ਰਹਿਤ ਹੈ। ਪਰਮਾਤਮਾ ਦੀ ਸਿਫਤ ਸਲਾਹ ਨੂੰ ਜ਼ਿੰਦਗੀ ਦਾ ਆਸਰਾ ਬਣਾਉਣਾ ਅਤੇ ਮਾਇਆ ਤੋਂ ਇਉਂ ਨਿਰਲੇਪ ਰਹਿਣਾ ਜਿਵੇਂ ਕੌਲ ਫੁੱਲ ਰਹਿੰਦਾ ਹੈ, ਕਮਲ ਫੁੱਲ ਪਾਣੀ ਤੋਂ ਰਹਿੰਦਾ ਹੈ। ਉਪਦੇਸ਼ੰ ਸਮ ਮਿੱਤਰ ਸਤਰ ਹੈ, ਭਗਵੰਤ ਭਗਤ ਭਾਵਨੀ। ਸੱਜਣ ਤੇ ਵੈਰੀ ਨਾਲ ਇੱਕੋ ਜਿਹਾ ਪ੍ਰੇਮ ਭਾਵ ਰੱਖਣ ਦੀ ਸਿੱਖਿਆ ਗ੍ਰਹਿਣ ਕਰਨੀ ਅਤੇ ਪਰਮਾਤਮਾ ਦੀ ਭਗਤੀ ਵਿੱਚ ਪ੍ਰੇਮ ਬਣਾਉਣਾ, ਪਿਆਰ ਬਣਾਉਣਾ। ਪਰ ਨਿੰਦਾ ਨਹਿ ਸਰੋਤ ਸ਼ਰਵਣੰ ਆਪ ਤਿਆਗ ਸਗਲ ਰੇਣੁਕ ਹੈ। ਪਰਾਈ ਨਿੰਦਿਆ ਆਪਣੇ ਕੰਨਾਂ ਨਾਲ ਨਾ ਸੁਣਨੀ ਅਤੇ ਆਪਾ ਭਾਵ ਤਿਆਗ ਕੇ ਸਭ ਦੇ ਚਰਨਾਂ ਦੀ ਧੂੜ ਬਣਨਾ। ਖਟ ਲਖਿਅਣ ਪੂਰਨੰ ਪੁਰਖ ਹੈ, ਨਾਨਕ ਨਾਮ ਸਾਧ ਸਵੱਜਨ ਹੈ। ਮਹਾਰਾਜ ਕਹਿੰਦੇ ਪੂਰਨ ਪੁਰਖਾਂ ਦੇ ਇਹ ਲੱਛਣ ਹੁੰਦੇ ਹਨ Bhai, ਜਿਨ੍ਹਾਂ ਵਿੱਚ ਇਹ ਲੱਛਣ ਹੁੰਦੇ ਹਨ ਉਹ ਪੂਰਨ ਪੁਰਖ ਹੁੰਦੇ ਹਨ। ਆਖੋ ਸਤਨਾਮ।